15 ਜਨਵਰੀ 2024, ਦਿਨ ਸੋਮਵਾਰ, ਸਾਦਿਕ ਰੋਡ ਤੇ ਲੱਗੇ ਬੂਟਿਆਂ ਨੂੰ ਪਾਣੀ ਪਾਇਆ ਜਾ ਰਿਹਾ ਹੈ। ਸੰਨੀ ਬਾਈ, ਇੱਕ ਧੁੰਦ ਦਿਖਾ ਦੇ ਇੱਕ ਵਾਰੀ। ਅੱਜ ਧੁੰਦ ਬਹੁਤ ਜ਼ਿਆਦਾ ਹੈ, ਪਰ ਸਾਡੀ ਮਾਲਕ ਨੇ ਡਿਊਟੀ ਲਾਈ ਹੋਈ ਹੈ ਸੇਵਾ ਦੀ ਤੇ ਉਹ ਸੇਵਾ ਸਾਡੀ ਟੀਮ ਕਰ ਰਹੀ ਹੈ। ਬਹੁਤ ਸੰਘਣੀ ਧੁੰਦ ਆ ਸਾਦਿਕ ਰੋਡ ਤੇ। ਬੂਟਿਆਂ ਨੂੰ ਪਾਣੀ ਪਾਇਆ ਜਾਊਗਾ। ਆਜੋ, ਤੁਹਾਨੂੰ ਮੈਂ ਮਿਲਾਉਂਦਾ ਸੀਰ ਮੈਂਬਰਾਂ ਨਾਲ। ਇੱਧਰ ਸਾਡਾ ਸੰਨੀ ਵੀਰਾ ਗੇਟ ਵਾਲ ਤੇ ਖੜਾ ਹੈ ਤੇ ਰੋਜ਼ ਦੀ ਤਰ੍ਹਾਂ ਪਰਸ਼ੋਤੀ ਵੀਰਾ ਪਾਣੀ ਪਾ ਰਿਹਾ ਹੈ। ਤੇ ਧੁੰਦ ਹੈ, 15 ਜਨਵਰੀ ਅੱਜ। ਦੂਸਰੀ ਟੀਮ ਕਿਸੇ ਹੋਰ ਥਾਂ ਤੇ ਬੂਟੇ ਲਾ ਰਹੀ ਹੈ। ਇਹ ਇੱਕ ਟੀਮ ਹੈ, ਟਰੈਕਟਰ ਨਾਲ ਪਾਣੀ ਪਾਇਆ ਜਾ ਰਿਹਾ ਹੈ ਸਾਦਿਕ ਰੋਡ ਤੇ। ਬੂਟਿਆਂ ਨੂੰ ਠੰਡ 'ਚ ਵੀ ਪਾਣੀ ਦੀ ਲੋੜ ਹੁੰਦੀ ਹੈ। ਬਹੁਤ ਸੰਘਣੀ ਧੁੰਦ, ਠੰਡ ਬਹੁਤ ਜ਼ਿਆਦਾ।